ਚੜ੍ਹਦੀ ਕਲਾ 'ਚ ਸਿੰਘ ਚੜ੍ਹਦੀ ਕਲਾ 'ਚ ਸਦਾ ਰਹਿੰਦੇ ਆ। ਚੜ੍ਹਦੀ ਕਲਾ 'ਚ ਮਾਲਕ ਰੱਖੇ, ਕਿਉਂਕਿ ਕਿਰਪਾ ਮਾਲਕ ਦੀ ਏ। ਕਿਉਂਕਿ ਜੇ ਡੋਲਾਂਗੇ ਬਾਈ ਬੜਾ ਮੁਸ਼ਕਲ ਹੈ, ਡੋਲ ਗਏ ਤੇ ਬੱਚੇ ਕੀ ਕਰਨਗੇ?
ਹੂੰ। ਲੱਖ ਦਾ।
8-9 ਲੱਖ ਦਾ ਨੁਕਸਾਨ ਹੋ ਗਿਆ ਜੀ ਝੋਨੇ ਦਾ, ਕਿਉਂਕਿ ਫਸਲ ਝੋਨਾ ਸੋਹਣੀ ਨਿਕਲਦੀ ਹੈ, ਪੈਲੀ ਬਹੁਤ ਵਧੀਆ, ਫਸਲ ਸੋਹਣੀ ਨਿਕਲਦੀ ਹੈ।
ਅੱਛਾ।
8-9 ਲੱਖ ਦਾ ਨੁਕਸਾਨ ਹੋ ਗਿਆ। ਚਲੋ ਤਾਂ ਵੀ ਮਨ ਨੂੰ ਸਮਝਾ ਲਿਆ। ਤੁਸੀਂ ਪਿੱਛੋਂ ਆਏ ਜੇ, ਵੇਖ ਕਿੰਨੀਆਂ ਟਰਾਲੀਆਂ ਖਲੋਤੀਆਂ ਸਰ, ਰੋਜ਼ ਕੋਈ 15 ਤੋਂ 20 25 ਟਰਾਲੀਆਂ ਰੋਜ਼ ਆਉਣੀਆਂ।
ਹੂੰ। ਹੂੰ।
ਭੈਣ ਭਰਾਵਾਂ ਦਾ ਸੰਯੋਗ ਹੈ, ਸੰਗਤ ਦਾ ਸੰਯੋਗ ਹੈ, ਪਰ ਪੰਜਾਬੀ ਪੰਜਾਬੀ ਹਰ ਰੋਜ਼ ਮੋਢੇ ਨਾਲ ਮੋਢਾ ਲਾ ਕੇ ਖਲੋਂਦਾ।
ਜਿਹੜਾ ਡੰਗਰ ਮਾਲ ਦਾ ਨੁਕਸਾਨ ਹੋਵੇ ਜਾਂ ਜੇ ਕਿਸੇ ਜੀਅ ਦਾ ਪਰਿਵਾਰ ਚੋਂ ਮੈਂਬਰ ਜਿਹੜਾ ਵਿਛੜ ਗਿਆ, ਉਹ ਨਹੀਂ ਦੁਬਾਰਾ ਮੁੜ ਕੇ ਆ ਸਕਦਾ।
ਹੂੰ।
ਇਹੀ ਮਹਾਰਾਜ ਅੱਗੇ, ਪ੍ਰਮਾਤਮਾ ਅੱਗੇ ਇਹੋ ਹੀ ਹੈ ਕਿ ਕਿਸੇ ਦਾ ਜੀਅ ਨਾ ਰੁੜੇ ਤੇ ਨਾ ਕਿਸੇ ਦਾ ਡੰਗਰ ਰੁੜੇ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਬਈ ਹੜ੍ਹਾਂ ਦੀ ਬਹੁਤ ਮਾਰ ਵੱਜੀ ਆ, ਪਰ ਫਿਰ ਵੀ ਲੋਕ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬ ਦੇ। ਕਹਿ ਰਹੇ ਆ ਕਿ ਕੋਈ ਗੱਲ ਨਹੀਂ, ਗੁਰੂ ਨਾਨਕ ਦੀ ਬਹੁਤ ਕਿਰਪਾ। ਬਾਈ ਸਤਿੰਦਰ ਹੁਣਾਂ ਦੇ ਘਰ ਦੇ ਵਿੱਚ ਮੌਜੂਦ ਹੈ, ਬਾਊਪੁਰੇ ਇਲਾਕਾ ਹੈ। ਭਾਜੀ, ਮੈਂ ਜਦੋਂ ਆਇਆ ਤਾਂ ਤੁਹਾਡੇ ਮੂੰਹੋਂ ਸੁਣਿਆ ਕਿ ਕੋਈ ਗੱਲ ਨਹੀਂ, ਗੁਰੂ ਨਾਨਕ ਦੀ ਬਹੁਤ ਕਿਰਪਾ।
ਹਾਂਜੀ
ਹਾਲਾਂਕਿ ਹਾਲਾਤ ਬਹੁਤ ਮਾੜੇ ਆ ਘਰ ਦੇ, ਹਨਾ, ਬਾਲਿਆਂ ਵਾਲੀ ਛੱਤ ਆ, ਦਾਣੇ ਤੁਸੀਂ ਕੋਠੇ ਤੇ ਚੜ੍ਹਾਤੇ, ਫਿਰ ਵੀ ਇੰਨੇ ਹੌਸਲੇ ਬੁਲੰਦ ਕਿੱਦਾਂ ਭਾਜੀ?
ਹਾਂਜੀ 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 ਹਾਂਜੀ। ਬੁਲੰਦ ਚੜ੍ਹਦੀ ਕਲਾ 'ਚ ਸਿੰਘ ਚੜ੍ਹਦੀ ਕਲਾ 'ਚ ਸਦਾ ਰਹਿੰਦੇ ਆ।
ਹੂੰ।
ਚੜ੍ਹਦੀ ਕਲਾ 'ਚ ਮਾਲਕ ਰੱਖੇ, ਕਿਉਂਕਿ ਕਿਰਪਾ ਮਾਲਕ ਦੀ ਏ। ਕਿਉਂਕਿ ਜੇ ਡੋਲਾਂਗੇ ਬਾਈ ਬੜਾ ਮੁਸ਼ਕਲ ਹੈ, ਡੋਲ ਗਏ ਤੇ ਬੱਚੇ ਕੀ ਕਰਨਗੇ?
ਹੂੰ।
ਬੱਚਿਆਂ ਨੇ ਜੇ ਮਾਂ ਪਿਓ ਡੋਲ ਗਿਆ ਤੇ ਬੱਚੇ ਕੀ ਕਰਨਗੇ? ਕਿਉਂਕਿ ਬੱਚਿਆਂ ਨੂੰ ਹੌਸਲਾ ਦਿਓ। ਪਰ ਚਲੋ ਕੋਈ ਕਸ਼ਟ ਆਇਆ ਕੱਟਿਆ ਜਾਏਗਾ। ਕੋਈ ਵੀ ਆਪਾਂ ਬਿਮਾਰ ਹੁੰਦੇ ਆ, ਕੋਈ 2 ਨੂੰ 4 ਦਿਨਾਂ ਨੂੰ ਠੀਕ ਹੋ ਜਾਂਗੇ, ਕੋਈ ਗੱਲ ਨਹੀਂ।
ਹੂੰ।
ਮਹੀਨਾ ਹੋ ਗਿਆ ਪਾਣੀ ਨੂੰ, ਹੋਰ ਕਿੰਨੇ ਕੁ ਦਿਨ ਲੈ ਲਏਗਾ? ਹੁਣ ਤਾਂ ਫਸਲ ਮਰ ਗਈ, ਹੁਣ ਤਾਂ ਬਸ ਇੰਨਾ ਪ੍ਰੋਬਲਮ ਆਈ ਸੀ।
ਹੂੰ। ਫਸਲ ਤੇ ਮਾਰ।
ਜਿੱਦਣ ਆਇਆ ਸੀ ਨਾ ਉਦਣ 2-4 ਦਿਨ ਇਹ ਆਖਿਆ ਲੈ ਜਾਏਗਾ, ਹੁਣ ਲੈ ਜਾਏਗਾ, ਖਰਚਾ ਬੜਾ ਕੀਤਾ, ਪਰ ਨਹੀਂ ਨਹੀਂ ਬਸ ਚਲੀ।
ਹੂੰ।
ਜਿੱਦਣ 10 ਦਿਨ 15 ਦਿਨ ਹੋ ਗਏ ਆ, ਉਦਣ ਮਾਲਕ ਤੇ ਡੋਰੀਆਂ ਸੁੱਟਤੀਆਂ।
ਅੱਛਾ।
ਮਾਲਕ ਤੇ ਸਦਾ ਹੀ ਡੋਰੀਆਂ ਮਾਲਕ ਤੇ ਆ, ਪਰ ਚੜ੍ਹਦੀ ਕਲਾ 'ਚ ਮੈਂ ਮਾਲਕ ਨੂੰ ਚੜ੍ਹਦੀ ਕਲਾ 'ਚ ਹੀ ਰਹਿਣਾ। ਚਲੋ ਜੋ ਫਸਲ ਮਰ ਗਈ ਏ, ਹੁਣ ਮੇਰਾ 12-14 ਕਿੱਲੇ ਝੋਨਾ ਮਰ ਗਿਆ, ਕੋਈ ਟੈਨਸ਼ਨ, ਹਾਂਜੀ ਹਾਂਜੀ, ਕੋਈ ਟੈਨਸ਼ਨ ਨਹੀਂ, ਕਿਉਂਕਿ ਜਦੋਂ ਨਾਲ ਮਾਲਕ ਖੜਾ ਨਾ, ਕੋਈ ਟੈਨਸ਼ਨ ਨਹੀਂ।
ਅੱਛਾ, 12-14 ਕਿੱਲੇ।
ਵਾਹਿਗੁਰੂ ਜੀ।
ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ ਫਿਰ ਵੀ? 5 ਲੱਖ ਦਾ, ਕੋਈ 6 ਲੱਖ ਦਾ?
8-9 ਲੱਖ ਦਾ ਨੁਕਸਾਨ ਹੋ ਗਿਆ ਜੀ ਝੋਨੇ ਦਾ, ਕਿਉਂਕਿ ਫਸਲ ਝੋਨਾ ਸੋਹਣੀ ਨਿਕਲਦੀ ਹੈ, ਪੈਲੀ ਬਹੁਤ ਵਧੀਆ, ਫਸਲ ਸੋਹਣੀ ਨਿਕਲਦੀ ਹੈ।
ਅੱਛਾ।
8-9 ਲੱਖ ਦਾ ਨੁਕਸਾਨ ਹੋ ਗਿਆ। ਚਲੋ ਤਾਂ ਵੀ ਮਨ ਨੂੰ ਸਮਝਾ ਲਿਆ।
ਘਰ ਦਾ ਬਾਈ ਬਾਲਿਆਂ ਵਾਲੀ ਛੱਤ ਇਹ ਵੀ ਚੋਣ ਲੱਗ ਪਈ ਹਨਾ, ਉੱਪਰ ਤੁਸੀਂ ਤਰਪਾਲ ਵੀ ਪਾਈ।
ਕਿਰਪਾ ਜੋ ਰੱਬ ਨੂੰ ਮਨਜ਼ੂਰ, ਕਿਉਂਕਿ ਪਾਣੀ ਆਇਆ ਸੀ ਉਧਰ ਰੱਬ ਨੇ ਕਹਿਰ ਕਰਤਾ, ਉਹਦਾ ਵੀ ਸੱਤ ਕਰਕੇ ਝੋਲੀ 'ਚ ਪਾਇਆ।
ਹੂੰ।
ਕਿਰਪਾ ਚਾਹੀਦੀ ਮਾਲਕ ਦੀ, ਧੰਨਵਾਦ ਮਾਲਕ ਦਾ। ਜੋ ਕਰਮਾਂ 'ਚ ਉਹ ਮਿਲਣਾ ਬਾਈ।
ਹੂੰ।
ਆਪਾਂ ਆਖਾਂਗੇ ਨਾ ਉਹ ਉੱਥੇ ਹੁਣ ਖੜੇ ਆ ਤੇ ਉਹ ਉੱਥੇ ਚੱਲ ਜਾਈਏ, ਪਰ ਨਹੀਂ, ਜੋ ਆਪਣੇ ਕਰਮਾਂ 'ਚ ਮਿਲਣਾ ਬਾਈ ਉਹ ਹੀ ਹੈ।
ਹੂੰ।
ਛੱਤ ਸੀ ਬਾਲਿਆਂ ਦੀ, ਚਲੋ ਆਪਦਾ ਗੁਜ਼ਾਰਾ ਕਰਨ ਰਹੇ ਹਾਂ। 23 'ਚ ਵੀ ਹੜ੍ਹ ਆਏ ਆ, 23 'ਚ ਪਰ ਇੰਨੀ ਮਾਰ ਨਹੀਂ ਪਈ, 23 'ਚ ਮਾਰ ਨਹੀਂ ਪਈ, ਕਿਉਂਕਿ ਐਤਕੀ 25 'ਚ ਤਾਂ ਕਸਰ ਹੀ ਨਿਕਲ ਗਈ, 25 ਦੇ ਤਾਂ ਛੱਡਿਆ ਹੀ ਨਹੀਂ ਕੁਛ, ਕਿਉਂਕਿ ਹੁਣ ਛੱਤ ਡਿੱਗੀ ਵੀ, ਬਾਲੇ ਪਾਏ ਵੀ, ਚਲੋ ਮਾਲਕ ਦੀ ਕਿਰਪਾ ਨਾਲ ਹੌਸਲਾ ਨਹੀਂ ਛੱਡਿਆ ਬਾਈ।
ਹੂੰ। ਠੀਕ ਹੈ। ਅੱਛਾ, ਕੋਈ ਮਦਦ ਵਗੈਰਾ ਪਹੁੰਚ ਰਹੀ ਆ ਰਾਸ਼ਨ ਪਾਣੀ ਲਈ ਉੱਦਾਂ?
ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ। ਆਪਣੇ ਭੈਣ ਭਰਾ ਬੜਾ ਸਹਿਯੋਗ ਦੇਣ ਡਏ, ਬੜਾ ਦੇਣ ਡਏ ਸਹਿਯੋਗ। ਜੇ ਇੱਥੋਂ ਉੱਥੇ ਚੱਲ ਗਏ, ਉੱਥੇ ਗੱਫਾ ਪਾਣੀ ਚੱਲੀ ਜਾਣਾ, ਰਾਤ ਨੂੰ ਵੀ ਚੱਲੀ ਜਾਣਾ, ਘਰ ਘਰ ਬਾਬੇ ਸੀਚੇ ਵਾਲੀਏ ਪਹੁੰਚਾਉਣ ਡਏ। ਬਾਬਾ ਸੁੱਖਾ ਸਿੰਘ ਦਾ ਲੰਗਰ ਲੱਗਾ ਚੜ੍ਹਦੀ ਕਲਾ 'ਚ, ਉਹਦਾ ਵੀ ਚੜ੍ਹਦੀ ਕਲਾ 'ਚ ਮਾਲਕ।
ਜੇ ਕਹਿੰਦੇ ਕਿ ਜੇ ਆਹ ਹੜ੍ਹ ਆ ਗਿਆ ਪਾਣੀ ਦਾ ਤਾਂ ਪੰਜਾਬੀਆਂ ਨੇ ਵੀ ਹੜ੍ਹ ਹੀ ਲਿਆਤਾ ਰਾਸ਼ਨ ਦਾ, ਰਸਤ ਦਾ।
ਹਾੜੀ ਲਿਆਤਾ ਰਸਤ ਦਾ ਵੀ। ਹੁਣ ਤੁਸੀਂ ਪਿੱਛੋਂ ਆਏ ਜੇ, ਵੇਖ ਕਿੰਨੀਆਂ ਟਰਾਲੀਆਂ ਖਲੋਤੀਆਂ ਸਰ, ਰੋਜ਼ ਕੋਈ 15 ਤੋਂ 20 25 ਟਰਾਲੀਆਂ ਰੋਜ਼ ਆਉਣੀਆਂ। ਭੈਣ ਭਰਾਵਾਂ ਦਾ ਸਹਿਯੋਗ ਹੈ, ਸੰਗਤ ਦਾ ਸਹਿਯੋਗ ਹੈ, ਪਰ ਪੰਜਾਬੀ ਪੰਜਾਬੀ ਹਰ ਰੋਜ਼ ਮੋਢੇ ਨਾਲ ਮੋਢਾ ਲਾ ਕੇ ਖਲੋਂਦਾ।
ਮਾਂ ਵੀ ਨਾਲ ਸਾਡੇ ਮੌਜੂਦ ਆ। ਮਾਂ, ਘਰ ਦਾ ਸਮਾਨ ਬੜੀ ਮੁਸ਼ਕਲ ਬਣਦਾ ਹਨਾ, ਤੇ ਤੁਸੀਂ ਆ ਸਾਰਾ ਢੱਕਿਆ, ਅੱਧਾ ਕੁ ਉੱਧਰ ਖਰਾਬ ਹੋ ਗਿਆ ਹਨਾ, ਬਿਸਤਰੇ ਬੁਸਤਰੇ ਵੀ ਸੁਕਾਉਣ ਤੇ ਪਾਏ ਆ, ਤੇ ਦੁੱਖ ਨਹੀਂ ਲੱਗਦਾ?
ਹਾਂਜੀ ਵੀਰ ਜੀ। ਹਾਂਜੀ। ਹਾਂਜੀ। ਦੁੱਖ ਤਾਂ ਬਹੁਤ ਹੁੰਦਾ ਵੀਰ ਜੀ, ਪਰ ਇਹੀ ਕਹਿੰਦੇ ਆ ਕਿ ਜਿਹੜੀ ਚੀਜ਼ ਢਹਿ ਗਈ ਜਾਂ ਟੁੱਟ ਗਈ ਉਹਨੂੰ ਤਾਂ ਆਪਾਂ ਦੁਬਾਰਾ ਜੋੜ ਲਾਂਗੇ, ਬਣਾ ਲਾਂਗੇ, ਪਰ ਜਿਹੜਾ ਡੰਗਰ ਮਾਲ ਦਾ ਨੁਕਸਾਨ ਹੋਵੇ ਜਾਂ ਜੇ ਕਿਸੇ ਜੀਅ ਦਾ ਪਰਿਵਾਰ ਚੋਂ ਮੈਂਬਰ ਜਿਹੜਾ ਵਿਛੜ ਗਿਆ, ਉਹ ਨਹੀਂ ਦੁਬਾਰਾ ਮੁੜ ਕੇ ਆ ਸਕਦਾ।
ਹੂੰ। ਹੂੰ।
ਇਹੀ ਮਹਾਰਾਜ ਅੱਗੇ, ਪਰਮਾਤਮਾ ਅੱਗੇ ਇਹੋ ਹੀ ਹੈ ਕਿ ਕਿਸੇ ਦਾ ਜੀਅ ਨਾ ਰੁੜੇ ਤੇ ਨਾ ਕਿਸੇ ਦਾ ਡੰਗਰ ਰੁੜੇ, ਕਿਉਂਕਿ ਜਿਹੜੀ ਜਿਉਂਦੀ ਜਿੰਦ ਚਲੀ ਗਈ ਉਹ ਵਾਪਸ ਨਹੀਂ ਆਉਂਦੀ।
ਹੂੰ।
ਕਿ ਇਹ ਚੀਜ਼ਾਂ ਤਾਂ ਆਪਾਂ ਫਿਰ ਬਣਾ ਲਾਂਗੇ, ਫਸਲ ਗਈ, ਇਹ ਰੁੜ ਗਈ, ਅਗਲੀ ਫਿਰ ਆਪਾਂ ਦੁਬਾਰਾ ਲਾ ਲਾਂਗੇ, ਵੀ ਚਲੋ ਉੱਠ ਖੜਾਂਗੇ ਆਪਣੇ ਪੈਰਾਂ 'ਤੇ, ਪਰ ਇਹ ਚੀਜ਼ਾਂ ਨਹੀਂ ਜਿਹੜੀਆਂ ਜ਼ਿੰਦਗੀ 'ਚ ਵਾਪਸ ਆਉਣ ਵਾਲੀਆਂ।
ਹੂੰ। ਘਰ ਦੀਆਂ ਸਵਾਣੀਆਂ ਨੂੰ ਨਾ ਵੇਟ ਹੁੰਦੀ ਆ, ਉਡੀਕ ਹੁੰਦੀ ਕਿ ਕਦੋਂ ਫਸਲ ਵੱਢ ਕੇ ਘਰ ਆਵੇ, ਝੋਨਾ ਚਾਹੇ ਕਣਕ, ਤੇ ਉਹ ਤੁਹਾਡਾ ਤਾਂ ਸਾਰਾ ਮਰ ਗਿਆ, 12-14 ਕਿੱਲੇ ਹੀ ਕਹਿੰਦੇ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ, ਸਾਰਾ ਹੀ ਮਰ ਗਿਆ ਏ। ਹੁਣ ਸਾਰੇ ਜਿੰਨਾ ਸਾਡਾ ਪਿੰਡ, ਕਿਸੇ ਦਾ ਇੱਕ ਤੀਲਾ ਝੋਨੇ ਦਾ ਨਹੀਂ ਬਚਿਆ। ਕਿਸੇ ਦਾ 40 ਕਿੱਲੇ, ਕਿਸੇ ਦਾ 50 ਕਿੱਲੇ, ਠੇਕਿਆਂ ਤੇ ਪੈਲੀਆਂ ਵੀ ਲਈਆਂ ਹੋਈਆਂ, ਅਸੀਂ ਵੀ ਲਈ ਠੇਕੇ ਤੇ ਪੈਲੀ, ਪਰ ਠੇਕੇ ਭਰੇ ਆ ਤੇ ਹੁਣ ਫਸਲ ਨਹੀਂ ਬਚੀ। ਅੱਗੋਂ ਵੀ ਹੁਣ ਆਸ ਨਹੀਂ ਗੀ, ਜੇ ਪਾਣੀ ਨਾ ਲੱਥਾ ਫਿਰ ਅਗਲੀ ਬਿਜਾਈ ਦੀ ਵੀ ਆਸ ਨਹੀਂ ਸਾਨੂੰ, ਕਣਕ ਦੀ ਵੀ ਨਹੀਂ ਸਾਨੂੰ ਆਸ ਹੈਗੀ।
ਉਹ ਕਦੀ ਦੋਨੋਂ ਜੀ ਗੱਲਾਂ ਨਹੀਂ ਕਰਦੇ ਕਿ ਜਿਹੜੇ ਠੇਕੇ ਤੇ ਪੈਲੀਆਂ ਲਈਆਂ ਸੀ, ਪਤਾ ਨਹੀਂ ਕਿੱਦਾਂ ਫੜ ਤੜਕੇ ਜ਼ਿਮੀਂਦਾਰ ਦਿੰਦਾ, ਉਹ ਹੁਣ ਕਿੱਦਾਂ ਲਾਵਾਂਗੇ, ਪੂਰੇ ਕਿੱਦਾਂ ਕਰਾਂਗੇ?
ਹਾਂਜੀ। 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 ਹਾਂਜੀ, ਏਦਾਂ ਹੀ ਹੁਣ ਉਹ ਤਾਂ ਹੁਣ ਆੜ੍ਹਤੀਏ ਨੇ ਤਾਂ ਆਪਦੀ ਵਿਆਜ ਲਾਈ ਜਾਣੀ, ਉਹਨੇ ਤਾਂ ਨਹੀਂ ਵਾਪਸ ਕਰਨੀ ਵੀ ਤੁਹਾਡਾ ਪਾਣੀ ਆ ਗਿਆ, ਫਸਲ ਰੁੜ ਗਈ ਏ, ਵੀ ਮੈਂ ਤੁਹਾਨੂੰ ਵਿਆਜ ਮਾਫ ਕਰ ਦਿੰਦਾ।
ਹੂੰ।
ਜਿੱਦਾਂ ਸਰਕਾਰਾਂ ਨਹੀਂ ਕਰਦੀਆਂ, ਆੜ੍ਹਤੀਏ ਨੇ ਉਹਨਾਂ ਵੀ ਆਪਣਾ ਕੰਮ ਚਲਾਉਣਾ ਹੀ ਹੁੰਦਾ ਇੱਦਾਂ, ਪਰ ਉਹਨਾਂ ਨੇ ਤਾਂ ਆਪਣਾ ਲੈਣਾ ਹੀ ਲੈਣਾ ਹਿਸਾਬ ਕਿਤਾਬ, ਜੋ ਅਸੀਂ ਉਹਨਾਂ ਤੋਂ ਲਿਆ ਹੈ, ਕਰਜ਼ਾ ਚੁੱਕਿਆ, ਉਹਨਾਂ ਦਾ ਲੈਣਾ ਹੀ, ਵਾਪਸ ਮੋੜਨਾ ਹੀ ਪੈਣਾ, ਜਿੱਦਾਂ ਮਰਜ਼ੀ ਮੋੜ ਗਏ ਅਸੀਂ।
ਹੂੰ। ਹੂੰ। ਤੇ ਇੱਥੇ ਤਾਂ ਦਿਨੇ ਵੀ ਰਹਿਣਾ ਮੁਸ਼ਕਲ ਆ, ਫਿਰ ਰਾਤ ਨੂੰ ਕਿੱਦਾਂ ਰਹਿੰਦੇ ਹੋ ਇੱਥੇ?
ਬਸ ਵੀਰ ਜੀ, ਹੌਸਲੇ ਦੇ ਸਿਰ ਤੇ ਹਿੰਮਤ, ਗਿੱਝ ਗਏ ਆ ਹੁਣ ਵੀਰ ਜੀ, ਆਦਤ ਪੈ ਗਈ ਇਹਨਾਂ ਚੀਜ਼ਾਂ ਦੀ,
ਗਿੱਜੇ ਸਾਰਾ।
ਹੂੰ।
ਕਿਉਂਕਿ ਮੈਨੂੰ 20 ਸਾਲ ਹੋ ਗਏ ਇੱਥੇ ਵਿਆਹੀ ਆਈ ਨੂੰ।
ਅੱਛਾ।
ਉਦੋਂ ਤੋਂ ਪਹਿਲਾਂ ਤੋਂ ਹੀ ਇਹ ਪਾਣੀ ਆਉਂਦਾ ਜਾਂਦਾ ਹੈ, ਪਰ ਆਹ ਜਿਹੜਾ ਐਤਕੀ ਹੁਣ 2025 ਦਾ ਆਇਆ ਨਾ ਪਾਣੀ, ਇਹ ਤਾਂ ਬਹੁਤ ਹੀ ਜ਼ਿਆਦਾ ਪਾਣੀ, ਇੰਨਾ ਪਾਣੀ ਅਸੀਂ ਜ਼ਿੰਦਗੀ 'ਚ ਕਦੀ ਨਹੀਂ ਵੇਖਿਆ ਗਾ। ਕਿਉਂਕਿ ਅਸੀਂ ਬੱਚਿਆਂ ਨੂੰ ਘਰੋਂ ਘਰ ਬਘਰ ਨਹੀਂ ਸੀ ਅਸੀਂ ਕਦੀ ਹੋਏ, ਕਦੀ ਸਾਨੂੰ ਸਮਾਨ ਦੀ ਨਹੀਂ ਸੀ ਵੀ ਚੱਲ ਥੱਲੇ ਥੱਲੇ ਰਹਿੰਦਾ ਸੀ, ਵੀ ਆਪਣੇ ਘਰੇ ਬੈਠੇ ਰਹਿੰਦੇ ਸੀ, ਪਰ ਐਤਕੀ ਤਾਂ ਅਸੀਂ ਸਾਰਾ ਪਰਿਵਾਰ ਵੀ ਨਿਖੜ ਗਿਆ, ਮਾਲ ਡੰਗਰ ਵੀ ਘਰੋਂ ਕੱਢ ਦਿੱਤਾ, ਸਮਾਨ ਵੀ ਚੁੱਕ ਕੇ ਕਦੀ ਉੱਤੇ ਕਦੀ ਥੱਲੇ ਟੁੱਟ ਭੱਜ ਹੋ ਗਿਆ, ਬਹੁਤ ਨੁਕਸਾਨ ਹੋਇਆ।
ਹੂੰ।
ਅੱਛਾ, ਜਦੋਂ ਪਾਣੀ ਆਇਆ ਸਤਿੰਦਰ ਬਾਈ, ਪਸ਼ੂ ਮਾਲ ਡੰਗਰ ਲੈ ਕੇ ਗਏ ਤੇ ਦੁੱਖ ਜਿਹਾ ਨਹੀਂ ਹੋਇਆ ਮਨ 'ਚ?
ਦੁੱਖ ਆਇਆ ਜੀ।
ਹਾਂ।
ਦੁੱਖ ਆਇਆ ਜਦੋਂ ਡੰਗਰ ਤੋਰੇ ਆ, ਪੈਕ ਹੋ ਕੇ ਵੇਖਿਆ ਮਨਾ ਇਹਨਾਂ ਨੂੰ ਘਰੇ ਬੰਨ੍ਹਦਾ ਹਾਂ ਤੇ ਅੱਜ ਲੈ ਕੇ ਤੁਰ ਪਿਆ ਨੂੰ ਕਹਿੰਦੇ ਪੁੱਤਾਂ ਵਾਂਗੂ ਪਾਲਿਆ।
ਪੁੱਤਾਂ ਵਾਂਗੂ ਪਾਲਦੇ ਪਸ਼ੂ।
ਪਰ ਭੈਣ ਭਰਾ ਦਾ ਬੜਾ ਸ਼ੁਕਰੀਆ ਕਰਦਾ, ਭੈਣ ਭਰਾ ਸਾਥ ਬੜਾ ਦਿੰਦੇ। ਉਹਨਾਂ ਆਖਿਆ ਡੰਗਰ ਲੈ ਆਓ ਇੱਥੇ ਬੰਨ੍ਹ ਤੇ ਲੈ ਆਓ ਤੇ ਪਾਰ ਕਰ ਦਿਓ, ਅਸੀਂ ਅੱਗੋਂ ਡੰਗਰ ਲੈ ਜਾਂਗੇ। ਪਰ ਜੀ ਨੂੰ ਤਾਂ ਬੜਾ ਕੁਛ ਹੋਇਆ, ਰਾਤ ਰੋਟੀ ਨਹੀਂ ਖਾਧੀ ਦੋ ਜੀਆਂ ਨੇ। ਪਰ ਔਖਾ, ਕਿਉਂਕਿ ਸਵੇਰੇ ਸਾਡਾ ਇਹ ਰੂਟੀਨ ਹੁੰਦੀ ਦੋ ਜੀਆਂ ਦੀ, ਸਵੇਰੇ 4 ਵਜੇ ਅਸੀਂ ਉੱਠਣਾ, ਆਪਦਾ ਬਾਥਰੂਮ ਵਗੈਰਾ ਜਾ ਕੇ ਚਾਹ ਪਾਣੀ ਪੀ ਕੇ ਅਸੀਂ ਮਾਲ ਡੰਗਰ ਚੋਣ ਲੱਗ ਪੈਣਾ। ਮੁੜ ਕੇ 7 ਵਜੇ ਮੈਂ ਡੇਅਰੀ ਤੇ ਦੁੱਧ ਪਾਉਣ ਚੱਲ ਜਾਂਦਾ। ਪਰ ਉਹ ਚੀਜ਼ਾਂ ਚੇਤੇ ਆਉਂਦੀਆਂ, ਚੇਤੇ ਆਉਂਦੀਆਂ ਬਾਈ। ਪਰ ਕੋਈ ਨਹੀਂ, ਮਾਲਕ ਕਰੂ ਕਿਰਪਾ, ਸਾਰਾ ਕੁਝ ਹੋਏਗਾ, ਸਾਰਾ ਕੁਝ। ਹੌਸਲਾ ਨਹੀਂ ਛੱਡਣਾ ਬਾਈ।
ਹੁਣ ਗਾੜੀ ਸੋਚਿਆ ਵੀ ਕੀ ਕਰਾਂਗੇ?
ਹੁਣ ਜੇ ਪਾਣੀ ਲਹਿਗਾ ਤੇ ਗਾਂਹ ਤਾਂ ਹੁਣ ਬਾਈ ਇਹੋ ਹੀ ਹੈ, ਕਣਕ ਬੀਜਣੀ ਹੈ, ਕਿਉਂਕਿ ਜੇ ਹੋਰ ਤਾਂ ਕੋਈ ਹੋਰ ਧੰਦਾ ਨਹੀਂ ਹੈਗਾ ਗਾਂਹ। ਪਰ ਹਜੇ ਪਾਣੀ ਤੇ ਨਹੀਂ ਆਸ, ਜੇ ਮਹੀਨਾ ਹੋ ਗਿਆ ਹੈ ਹਜੇ ਪਤਾ ਨਹੀਂ ਲਹਿਣਾ ਹੈ ਤੇ ਨਹੀਂ। ਹੁਣ ਸਵੇਰ ਦਾ ਫਿਰ ਕੋਈ 2 ਇੰਚੀ 3 ਇੰਚੀ ਪਾਣੀ ਚੜ੍ਹ ਚੁੱਕਾ। ਕਈ ਆਂਹਦੇ ਭੈਣ ਭਰਾ ਪਾਣੀ ਚੜ੍ਹ ਗਿਆ ਤੁਸੀਂ ਨਿਕਲ ਆਇਓ। ਮੈਂ ਕਿਹਾ ਇੰਨਾ ਪਾਣੀ ਚੜ੍ਹ ਗਿਆ ਤਾਂ ਅਸੀਂ ਉਦੋਂ ਨਹੀਂ ਆਏ ਤਾਂ ਹੁਣ ਕਿੱਥੇ ਆਉਣਾ ਹੈ? ਹੁਣ ਤਾਂ ਕੋਈ ਨਾ, ਨਹੀਂ ਕਰਦਾ ਸਰ।
ਦਿਲ ਨਹੀਂ ਕਰਦਾ ਛੱਡ ਕੇ ਜਾਣ ਨੂੰ?
ਜਿਹੜੀਆਂ ਚੀਜ਼ਾਂ
ਨਹੀਂ ਛੱਡ ਕੇ ਘਰ ਨਹੀਂ ਛੱਡ ਕੇ ਜਾਣ ਨੂੰ ਜੀ ਕਰਦਾ। ਇੱਕ ਜੇ ਬੀਬੀ ਚੁੱਲ੍ਹਾ ਬਣਾਉਂਦੀ ਨਾ, ਉਹ ਢਹਿ ਜੇ ਨਾ, ਉਹਦੀ ਮੁਸ਼ਕਲ ਬੜੀ ਆਉਂਦੀ। ਇਹ ਤਾਂ ਘਰ ਬਣਾਇਆ ਬੜੀ ਮੁਸ਼ਕਲਾਂ ਨਾਲ, ਬੜੀ ਮੁਸ਼ਕਲ।